ਇਸ ਚੈਨਲ ਦੇ ਕੁਕਿੰਗ ਸੈਕਸ਼ਨ ਦੇ ਵਿੱਚ ਤੁਹਾਡਾ ਸਭ ਦਾ ਹਾਰਦਿਕ ਸਵਾਗਤ। ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਬਹੁਤ ਹੀ ਹੈਲਦੀ ਤੇ ਯੰਮੀ ਜਿਹੜੀ ਰੈਸਪੀ ਉਹ ਬਣਾ ਰਹੇ ਹਾਂ। ਇਹ ਜਿਹੜੀ ਸਾਡੇ ਕੋਲ ਸਬਜ਼ੀ ਬਚ ਜਾਂਦੀ ਹੈ ਕਾਲੇ ਛੋਲਿਆਂ ਦੀ, ਉਹਦੇ ਤੋਂ ਅਸੀਂ ਨੇ ਬਣਾਉਣੀ ਹੈ। ਬਹੁਤ ਹੀ ਵਧੀਆ, ਹੈਲਦੀ ਤੇ ਯੰਮੀ ਹੈ। ਸਾਰੇ ਹੀ ਇਹਨੂੰ ਵੱਡੇ ਛੋਟੇ ਬਹੁਤ ਚਾਅ ਦੇ ਨਾਲ ਖਾਣਗੇ। ਸਭ ਤੋਂ ਪਹਿਲਾਂ ਅਸੀਂ ਉਹ ਜਿਹੜੀ ਸਬਜ਼ੀ ਉਹਦੇ ਵਿੱਚੋਂ ਗਰੇਵੀ ਨੂੰ ਬਾਹਰ ਕਰ ਦੇਣਾ, ਮੀਨਸ ਕਿ ਇਹਨਾਂ ਨੂੰ ਛੋਲਿਆਂ ਨੂੰ ਚੰਗੀ ਤਰ੍ਹਾਂ ਅਸੀਂ ਨੇ ਧੋ ਲੈਣਾ। ਧੋਣ ਤੋਂ ਬਾਅਦ ਸਾਡੇ ਕੋਲ ਸਿਰਫ ਜਿਹੜੇ ਛੋਲੇ ਨੇ ਉਹ ਸਾਫ਼ ਹੋ ਜਾਣਗੇ, ਉਹਨਾਂ ਵਿੱਚ ਜਿਹੜੀ ਗਰੇਵੀ ਹੈ ਟੋਟਲੀ ਖਤਮ ਕਰ ਦੇਣੀ ਹੈ। ਫਿਰ ਅਸੀਂ ਇਹਦੇ ਵਿੱਚ ਦੋ ਟਮਾਟਰ, ਦੋ ਪਿਆਜ਼, ਦੋ ਹਰੀ ਮਿਰਚ, ਇਹ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਉਣਾ ਹੈ, ਕਿਉਂਕਿ ਕਈ ਮਿਰਚ ਜ਼ਿਆਦਾ ਪਸੰਦ ਕਰਦੇ ਹੋ ਤੇ ਕਈ ਘੱਟ। ਜੇਕਰ ਤੁਸੀਂ ਬੱਚਿਆਂ ਦੇ ਲਈ ਬਣਾ ਰਹੇ ਹੋ ਤਾਂ ਤੁਸੀਂ ਜਿਹੜੀ ਮਿਰਚ ਹੈ ਉਹ ਘੱਟ ਪਾ ਲੈਣੀ ਹੈ। ਫਿਰ ਅਸੀਂ ਇਹਨਾਂ ਨੂੰ ਬਿਲਕੁਲ ਬਰੀਕ ਬਰੀਕ ਕੱਟ ਲੈਣਾ। ਟਮਾਟਰ, ਪਿਆਜ਼ ਤੇ ਹਰੀ ਮਿਰਚ ਬਿਲਕੁਲ ਬਰੀਕ ਹੋਣੇ ਚਾਹੀਦੇ ਨੇ, ਕਿਉਂਕਿ ਕਈ ਵਾਰ ਜਦੋਂ ਅਸੀਂ ਪੀਸ ਵੱਡੇ ਵੱਡੇ ਕੱਟ ਲੈਣੇ ਤਾਂ ਉਹ ਬੱਚਿਆਂ ਨੂੰ ਪਸੰਦ ਨਹੀਂ ਆਉਂਦੇ। ਬਿਲਕੁਲ ਛੋਟੇ ਛੋਟੇ ਅਸੀਂ ਕੱਟ ਲੈਣੇ ਨੇ, ਇਹ ਨਾਲ ਦੇਖਣ ਨੂੰ ਵੀ ਵਧੀਆ ਲੱਗਦਾ ਏ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਜਿਹੜੇ ਛੋਲੇ ਧੋ ਕੇ ਰੱਖੇ ਹੋਏ ਆ ਇਹਨਾਂ ਦੇ ਵਿੱਚ ਮਿਕਸ ਕਰ ਲੈਣਾ। ਤਿੰਨੋਂ ਚੀਜ਼ਾਂ ਅਸੀਂ ਇਕੱਠੀਆਂ ਹੀ ਪਾ ਦੇਣੀ ਹੈ। ਜੇਕਰ ਕੋਈ ਮਟੀਰੀਅਲ ਘੱਟ ਹੈ ਜਾਂ ਵੱਧ ਹੈ, ਉਹ ਕੋਈ ਪ੍ਰੋਬਲਮ ਨਹੀਂ, ਕਿਉਂਕਿ ਕਈ ਬੱਚੇ ਇੱਦਾਂ ਹੁੰਦਾ ਵੀ ਪਿਆਜ਼ ਨਹੀਂ ਖਾਂਦੇ ਹੁੰਦੇ, ਤਾਂ ਤੁਸੀਂ ਪਿਆਜ਼ ਨਾ ਪਾਇਓ। ਇਹਦਾ ਟੇਸਟ ਉਨਾ ਵਧੀਆ ਹੀ ਰਹੇਗਾ ਜਿੰਨਾ ਤੁਸੀਂ ਬਿਨਾਂ ਪਿਆਜ਼ ਦੇ। ਕਈ ਬੱਚਿਆਂ ਨੂੰ ਪਿਆਜ਼ ਪਸੰਦ ਹੁੰਦੇ ਨੇ, ਟਮਾਟਰ ਨਹੀਂ ਪਸੰਦ ਹੁੰਦੇ, ਤਾਂ ਤੁਸੀਂ ਟਮਾਟਰ ਬੇਸ਼ੱਕ ਨਾ ਪਾਇਓ, ਕਿਉਂਕਿ ਬਣਾ ਅਸੀਂ ਕਿਹਦੇ ਲਈ ਰਹੇ ਹਾਂ? ਬੱਚਿਆਂ ਲਈ। ਅਸੀਂ ਵੱਡੇ ਤੇ ਸਾਰਾ ਕੁਝ ਖਾ ਲੈਂਦੇ ਹਾਂ, ਕਿਉਂਕਿ ਸਾਨੂੰ ਪਤਾ ਇਹ ਚੀਜ਼ ਸਾਡੇ ਲਈ ਵਧੀਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਆਪਣੇ ਸਵਾਦ ਦੇ ਅਨੁਸਾਰ ਜਿਹੜੀ ਕਾਲੀ ਮਿਰਚ ਉਹ ਪਾਉਣੀ ਹੈ ਤੇ ਫਿਰ ਕਾਲਾ ਪੀਸਿਆ ਹੋਇਆ ਨਮਕ ਇਹਦੇ ਵਿੱਚ ਪਾ ਲੈਣਾ ਹੈ। ਇਹ ਵੀ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਉਣਾ ਹੈ। ਫਿਰ ਤੁਸੀਂ ਇਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ ਤੇ ਬਹੁਤ ਹੀ ਵਧੀਆ ਇੱਕ ਹੈਲਦੀ ਰੈਸਿਪੀ ਹੈ ਤੇ ਬਹੁਤ ਸੌਖੀ ਵੀ ਹੈ। ਉਸ ਤੋਂ ਬਾਅਦ ਮੇਰੇ ਕੋਲ ਸੀ ਪਟੈਟਾ ਬਿਸਕਿਟ, ਜਿਹੜੇ ਪੋਟੈਟੋ ਬਿਸਕਿਟ ਨੇ, ਤੇ ਮੈਂ ਉਹਨਾਂ ਨੂੰ ਬਰੀਕ ਬਰੀਕ ਕ੍ਰਸ਼ ਕਰ ਲਿਆ ਤੇ ਫਿਰ ਇਹਦੇ ਵਿੱਚ ਮਿਕਸ ਕਰ ਲਓ। ਜੇਕਰ ਤੁਹਾਡੇ ਕੋਲ ਇਹਦੀ ਥਾਂ ਤੇ ਪਕੌੜੀਆਂ ਹੈਗੀਆਂ ਨਮਕੀਨ, ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਰੈੱਡ ਸੌਸ ਪਾਈ ਹੈ ਮੈਂ, ਤੇ ਇਹ ਵੀ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਉਣੀ ਹੈ। ਫਿਰ ਮਲਾਈ ਹੈ, ਤਾਜ਼ੀ ਮਲਾਈ ਸੀ, ਤੇ ਇੱਕ ਚਮਚ ਭਰ ਕੇ ਇਹਦੇ ਵਿੱਚ ਮਲਾਈ ਦਾ ਪਾਇਆ। ਹੌਲੀ ਹੌਲੀ ਤੁਸੀਂ ਇਹਨੂੰ ਮਿਕਸ ਕਰ ਲਵੋ ਤੇ ਮਿਕਸ ਕਰਨ ਤੋਂ ਬਾਅਦ ਹੁਣ ਤੁਸੀਂ ਦੇਖੋ ਇੱਕ ਬਹੁਤ ਹੀ ਜਿਹੜੀ ਵਧੀਆ ਯੰਮੀ ਰੈਸਿਪੀ ਤਿਆਰ ਹੈ, ਹੈਲਦੀ ਵੀ ਹੈ। ਗਰਮੀ ਦੇ ਵਿੱਚ ਹੁਣ ਜਿੱਦਾਂ ਛੁੱਟੀਆਂ ਚੱਲ ਰਹੀਆਂ, ਬੱਚੇ ਡਿਮਾਂਡ ਕਰਦੇ ਆ ਕਿ ਸਾਨੂੰ ਕੁਝ ਬਣਾ ਕੇ ਦਿਓ, ਤੇ ਬਹੁਤ ਹੀ ਸੌਖਾ ਤਰੀਕਾ ਹੈ। ਧੰਨਵਾਦ ਜੀ।